ਪੰਜਾਬ ਦੀ ਧੀ ਥਾਰ ਚਲਾ ਕੇ ਸ਼ੰਭੂ ਬਾਰਡਰ ਦੇ ਉੱਪਰ ਪਹੁੰਚ ਗਈ ਹੈ ਡਾਕਟਰੀ ਦੀ ਨੌਕਰੀ ਛੱਡ ਕੇ ਕਹਿੰਦੇ ਵੀ ਮੈਂ ਕਿਸਾਨਾਂ ਦੀ ਸੇਵਾ ਕਰਨ ਦੇ ਲਈ ਇੱਥੇ ਪਹੁੰਚੀ ਆ ਦੋ ਦੋਸਤ ਨੇ ਜਿਹੜੇ ਆਪਸ ਦੇ ਵਿੱਚ ਮਿਲ ਕੇ ਇੱਥੇ ਕਿਸਾਨਾਂ ਦੀ ਸੇਵਾ ਕਰ ਰਹੇ ਆ ਮੈਮ ਦੋ ਤਿੰਨ ਦਿਨ ਹੋ ਗਏ ਲਗਾਤਾਰ ਦੇਖ ਰਹੇ ਸੀ ਤੇ ਕਿੰਨੇ ਕਿ ਸੱਟਾਂ ਡੂੰਗੀਆਂ ਨੇ ਜਾਂ ਕਿਹੜੀਆਂ ਜ਼ਿਆਦਾਤਰ ਪ੍ਰੋਬਲਮਸ ਕਿਸਾਨਾਂ ਨੂੰ ਆ ਰਹੀਆਂ ਸੱਟਾਂ ਇੱਕ ਤੋਂ ਡੇਢ ਇੰਚ ਤੱਕ ਡੂੰਗੀਆਂ ਜਾ ਰਹੀਆਂ ਨੇ ਠੀਕ ਹੈ ਛਰਰੇ ਵੀ ਵੱਜ ਰਹੇ ਨੇ ਇੱਕ ਜਾਣੇ ਦੇ ਮੈਂ 10 ਤੋਂ 15 ਛਰਰੇ ਵੀ ਕੱਢੇ ਔਰ ਕੁਝ ਨਹੀਂ ਵੀ ਨਿਕਲ ਪਾਏ ਤੇ ਉਹ ਉਹਨਾਂ ਨੂੰ ਰੈਫਰ ਵੀ ਕੀਤਾ ਗਿਆ ਤੇ ਮੈਂ ਇਹੀ ਕਹੂੰਗੀ ਸਰਕਾਰ ਨੂੰ ਕਿ ਉਹ ਐਦਾਂ ਛਰਰੇ ਨਾ ਮਾਰਨ ਪਾਇਰਟ ਗਨ ਨਾ ਯੂਜ਼ ਕਰਨ ਠੀਕ ਹੈ ਔਰ ਜਿਹੜੇ ਆਪਣੇ ਕਿਸਾਨ ਵੀਰ ਨੇ ਇਹ ਨਹੀਂ ਹੱਥੇ ਨੇ ਇਹਨਾਂ ਨਾਲ ਬੈਠ ਕੇ ਗੱਲ ਕੀਤੀ ਜਾ ਸਕਦੀ ਹੈ ਔਰ ਬਹੁਤ ਹੀ ਗੰਦੇ ਤਰੀਕੇ ਨਾਲ ਘਾਇਲ ਲੋਕ ਮੇਰੇ ਕੋਲ ਆਏ ਨੇ ਮੈਂ 150 ਤੋਂ 200 ਬੰਦੇ ਇਹ ਇੰਜਰਡ ਹੈ ਉਹਨਾਂ ਨੂੰ ਵੀ ਡਰੈਸਿੰਗ ਕੀਤੀ ਹੈ ਔਰ 300 300 ਤੇ 400 ਲੋਕ ਇੱਦਾਂ ਦੇ ਜਿਨ੍ਹਾਂ ਨੂੰ ਮੈਂ ਕੋਲਡ ਜਿਨ੍ਹਾਂ ਨੂੰ ਸਵियर ਕੋਲਡ ਔਰ ਫੀਵਰ ਵਗੈਰਾ ਹੋ ਰਿਹਾ ਆ ਕਿਉਂਕਿ ਪਾਣੀ ਦੀ ਬੁਛਾਰਾ ਵੀ ਕਰ ਰਹੇ ਨੇ ਅੰਸੂ ਗੈਸ ਦੇ ਗੋਲੇ ਸੁਟਣ ਦੇ ਨਾਲ ਲੋਕਾਂ ਦੀ ਅੱਖਾਂ ਦੇ ਵਿੱਚ ਬਹੁਤ ਇਰਿਟੇਸ਼ਨ ਹੋ ਰਹੀ ਹੈ ਸਕਿਨ ਰੈਸ਼ਸ ਹੋ ਰਹੇ ਨੇ ਔਰ ਬਹੁਤ ਇੱਦਾਂ ਦੀਆਂ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਨੇ ਇੱਥੇ ਅੱਛਾ ਮੈਂ ਕੁੰਡੇ ਵੀ ਲੱਤ ਤੇ ਸੱਟ ਲੱਗੀ ਆ ਪਰ ਫਿਰ ਵੀ ਤੁਸੀਂ ਇੱਕ ਲੱਤ ਤੇ ਖੜਕੇ ਜਿਵੇਂ ਪੰਜਾਬੀ ਚ ਕਹਿੰਦੇ ਵੀ ਇੱਕ ਲੱਤ ਤੇ ਖੜਕੇ ਸੇਵਾ ਕਰ ਰਹੇ ਆ ਤੁਸੀਂ ਬਿਲਕੁਲ ਬਿਲਕੁਲ ਇਹ ਇਹ ਤੁਹਾਡੀ ਲੱਤ ਤੇ ਕੀ ਹੋਇਆ ਸੀ ਇਹ ਮੇਰੇ ਲਿਗਮੈਂਟ ਟੇਅਰ ਸੀ ਕਿ ਦੋ ਕੁ ਮਹੀਨੇ ਪਹਿਲਾਂ ਮੇਰਾ ਐਕਸੀਡੈਂਟ ਹੋ ਗਿਆ ਸੀਗਾ ਮੈਂ ਸਭ ਕੋ ਜੋਬ ਤੋਂ ਛੁੱਟੀਆਂ ਲੈ ਕੇ ਘਰ ਬੈਠੀ ਸੀਗੀ ਤੇ ਮੈਨੂੰ ਮੈਂ ਆਫਿਸ ਵਾਲਿਆਂ ਨੂੰ ਇਨਫੋਰਮ ਵੀ ਨਹੀਂ ਕਰ ਪਾਈ ਕਿ ਮੈਂ ਨਹੀਂ ਆ ਪਾਉਂਗੀ ਉਹਨਾਂ ਨੂੰ ਵੀ ਉਹ ਉਹ ਵੀ ਸੋਚਦੇ ਹੋਗੇ ਕਿ ਛੁੱਟੀ ਕਰਕੇ ਘਰ ਗਈ ਸੀਗੀ ਔਰ ਇਹ ਕਿੱਥੇ ਪਹੁੰਚ ਗਈ ਹੈ ਪਰ ਮੈਂ ਉਹਨਾਂ ਨੂੰ ਵੀ ਸੌਰੀ ਫੀਲ ਕਰੂੰਗੀ ਮੈਂ ਮੈਨੂੰ ਇਨਫੋਰਮ ਕਰਨ ਦਾ ਟਾਈਮ ਵੀ ਨਹੀਂ ਲੱਗਾ ਕਿਉਂਕਿ ਚੱਲ ਰਹੇ ਔਰ ਨਾ ਹੀ ਕਾਲਸ ਲੱਗ ਰਹੀਆਂ ਨੇ ਠੀਕ ਹੈ ਔਰ ਇਹਨਾਂ ਦੀ ਇਹਨਾਂ ਦੇ ਜਜ਼ਬੇ ਨੂੰ ਇਹਨਾਂ ਦੀ ਹਿੰਮਤ ਨੂੰ ਔਰ ਉਹਨਾਂ ਨੂੰ ਇਦਾਂ ਗਾਇਲ ਕੀਤਾ ਗਿਆ ਹੈ ਉਹਨਾਂ ਦੀ ਇਦਾਂ ਦੇਖ ਕੇ ਮੈਨੂੰ ਦੁਖੀ ਨਾ ਲੱਗਾ ਕਿ ਮੈਂ ਆਪਣੇ ਆਪ ਨੂੰ ਰੋਕ ਨਹੀਂ ਪਾਈ ਮੈਂ ਇੱਥੇ ਪਹੁੰਚ ਗਈ ਤੁਸੀਂ ਉਧਰ ਕੇ ਦੇਖ ਜੀ ਸ਼ਾਇਦ ਨੌਕਰੀ ਤਾਂ ਵੀ ਜਵਾਬ ਹੋ ਜੇ ਹੁਣ ਤਾਂ ਬਿਲਕੁਲ ਹਉ ਤਾਂ ਮੈਨੂੰ ਲੱਗਦਾ ਕਿ ਹੋ ਹੀ ਗਿਆ ਸ਼ਾਇਦ ਕਿਉਂਕਿ ਮੈਂ ਮੈਨੂੰ ਅੱਜ ਵੀ ਕਾਲ ਆ ਰਹੀ ਸੀ ਮੈਂ ਚੱਕ ਨਹੀਂ ਪਾ ਰਹੀ ਸੀ ਕਿਉਂਕਿ ਇੱਥੇ ਨੈਟਵਰਕ ਇਸ਼ੂਜ਼ ਇੰਨੇ ਸੀ ਔਰ ਫੋਨ ਵੀ ਹੈਂਗ ਹੋ ਰਿਹਾ ਆ ਤੇ ਮੈਂ ਉਹਨਾਂ ਨੂੰ ਵੀ ਸੌਰੀ ਫੀਲ ਕਰੂੰਗੀ ਕਿ ਇਨਫਾਰ సిగే ਉਹਨਾਂ ਦੇ ਬਹੁਤ ਇੰਜਰ ਸੀਗੇ ਉਹ ਲੱਗਦਾ ਜਿੰਨੀਆਂ ਤੁਹਾਡੀਆਂ ਵੀਡੀਓਜ਼ ਵਾਇਰਲ ਹੋ ਗਈਆਂ ਜਾਂ ਜਿੰਨੇ ਲੋਕ ਪਸੰਦ ਕਰਦੇ ਪਏ ਤੁਹਾਨੂੰ ਤਾਂ ਜੌਬ ਦੇ ਆਫਰ ਹੀ ਬਹੁਤ ਆਉਣੇ ਹੋਣਗੇ ਨਹੀਂ ਮੈਨੂੰ ਐਕਚੁਅਲੀ ਪਤਾ ਨਹੀਂ ਹੈ ਵੀ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਇੱਥੇ ਲੋਕ ਆ ਕੇ ਜਰੂਰ ਮੈਨੂੰ ਦੱਸ ਰਹੇ ਨੇ ਕਿ ਐਦਾ ਦੱਸੀ ਤੁਹਾਨੂੰ ਉੱਥੇ ਦੇਖਿਆ ਪਰ ਇੱਥੇ ਜਿੱਦਾਂ ਨੈਟਵਰਕ ਨਹੀਂ ਚੱਲ ਪਾ ਰਿਹਾ ਤੇ ਤਿੰਨ ਦਿਨ ਤੋਂ ਲਗਾਤਾਰ ਆਪਾਂ ਇੱਥੇ ਆਪਾਂ ਬਿਲਕੁਲ ਵੀ ਆਪਣੇ ਘਰਦਿਆਂ ਨਾਲ ਵੀ ਈਵਨ ਗੱਲ ਕਰਨਾ ਥੋੜਾ ਔਖਾ ਹੋਇਆ ਪਿਆ ਇਸ ਟਾਈਮ ਇੱਥੇ ਮੈਂ ਦਵਾਈਆਂ ਤੁਸੀਂ ਆਪਣੇ ਕੋਲੋਂ ਲੈ ਕੇ ਆਏ ਆ ਸਾਰੀਆਂ ਸੇਵਾ ਕਰ ਰਹੇ ਆ ਸਾਰੀ ਐਦਾ ਕੇ ਸੀ ਬਟ ਇੱਕ ਵਾਰੀ ਸਟਾਕ ਖਤਮ ਹੋ ਗਿਆ ਸੀ ਫਿਰ ਦੂਸਰੀ ਵਾਰ ਬਹੁਤ ਮੁਸ਼ਕਿਲ ਨਾਲ ਅਰੇਂਜ ਕੀਤਾ ਔਰ ਫਿਰ ਆਲਮੋਸਟ ਖਤਮ ਹੋਣ ਵਾਲਾ ਹੀ ਸੀ ਕਿ ਸਾਡੀ ਜਿੱਦਾਂ ਇੰਟਰਵਿਊਜ਼ ਲੋਕ ਦੇਖ ਕੇ ਆਏ ਉਹਨਾਂ ਨੇ ਸਪੋਰਟ ਕੀਤਾ ਉਹਨਾਂ ਨੇ ਮੈਂ ਉਦੋਂ ਥੋੜਾ ਡਰ ਵੀ ਗਏ ਸੀ ਅਸੀਂ ਦੋਨੋਂ ਕਿ ਯਾਰ ਕੀ ਕਿੱਦਾਂ ਹੀ ਅੱਗੇ ਕੰਟੀਨਿਊ ਕਰ ਪਾਵਾਂਗੇ ਸਾਨੂੰ ਵਾਪਸ ਨਾ ਕਿਤੇ ਜਾਣਾ ਪਵੇ ਤੇ ਕਿਉਂਕਿ ਆਪਾਂ ਜਾਣਾ ਵੀ ਨਹੀਂ ਚਾਹੁੰਦੇ ਸੀ ਸੇਵਾ ਕਰਨਾ ਚਾਹੁੰਦੇ ਸੀ ਬਟ ਨਹੀਂ ਇੱਥੇ ਦੇ ਲੋਕਾਂ ਨੇ ਇੱਥੇ ਦੇ ਬਜ਼ੁਰਗਾਂ ਨੇ ਇੰਨਾ ਜ਼ਿਆਦਾ ਪਿਆਰ ਬਖਸ਼ਿਆ ਕਿ ਉਹਨਾਂ ਨੇ ਸਾਨੂੰ ਇੱਥੇ ਪੂਰੀ ਵਿਵਸਥਾ ਕਰਕੇ ਦਿੱਤੀ ਇਵਨ ਟੈਂਟ ਲਗਾ ਕੇ ਦਿੱਤਾ ਹੋਰ ਵੀ ਦਵਾਈਆਂ ਲਿਆ ਕੇ ਦਿੱਤੀਆਂ ਔਰ ਦੂਰੋਂ ਦੂਰੋਂ ਜਿੱਦਾਂ ਜਲੰਧਰ ਤੋਂ ਵੀ ਕਈ ਲੋਕ ਆਏ ਹੁਸ਼ਿਆਰਪੁਰ ਤੋਂ ਵੀ ਆਏ ਨੇ ਠੀਕ ਹੈ ਉਹਨਾਂ ਨੇ ਹੋਰ ਵੀ ਦਵਾਈਆਂ ਦਾ ਅਰੇਂਜਮੈਂਟ ਕਰਕੇ ਦਿੱਤਾ ਤਾਂ ਕਿ ਆਪਾਂ ਆਪਣੀ ਸੇਵਾ 'ਚ ਜੁਟੇ ਰਹੀਏ ਦਿਲ ਲੱਗਿਆ ਤੁਹਾਡੇ ਇੱਥੇ ਬਿਲਕੁਲ ਇਹਨਾਂ ਦੀ ਸੇਵਾ ਕਰਕੇ ਮੇਰਾ ਇੱਥੇ ਦਿਲ ਲੱਗਿਆ ਹੋਇਆ ਪੂਰੀ ਤਰ੍ਹਾਂ ਠੀਕ ਹੈ ਜੀ ਧੰਨਵਾਦ